ਇਹ ਕੇਵਲ ਤੇ ਕੇਵਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਏ ਨੇ ਗੁਰਮੁਖੋ, ਦੁਨੀਆ ਦੇ ਇੱਕੋ ਇੱਕ ਰਹਿਬਰ। ਹਿੰਦੂ ਧਰਮ ਦੇ ਵਿੱਚ, ਮੁਸਲਮਾਨ ਧਰਮ ਵਿੱਚ, ਈਸਾਈ ਧਰਮ, ਜੈਨੀ, ਬੋਧੀ, ਪਾਰਸੀ, ਕ੍ਰਿਸਚੀਅਨ, ਜਿੰਨੇ ਧਰਮ ਦੁਨੀਆ 'ਚ, ਸਭ ਧਰਮ ਸਤਿਕਾਰਯੋਗ ਨੇ, ਪਰ ਕੇਵਲ ਤੇ ਕੇਵਲ ਸਿੱਖ ਧਰਮ ਦੀ ਸਟੇਜ ਉੱਤੇ ਇੱਕ ਸ਼ਬਦ ਬੋਲਿਆ ਜਾ ਸਕਦਾ ਪਿਆਰਿਓ, ਹੋਰ ਕਿਸੇ ਧਰਮ ਦੀ ਸਟੇਜ ਉੱਤੇ ਨਹੀਂ ਬੋਲਿਆ ਜਾਂਦਾ। ਕਿਹੜਾ? ਇੱਥੇ ਬੋਲਿਆ ਜਾਂਦਾ ਹੈ, ਸਤਿਗੁਰ ਜੀ ਦੀ ਸਾਜੀ ਸਾਜ ਕੇ ਨਿਵਾਜੀ। ਗੁਰੂ ਪਿਆਰੀ, ਗੁਰੂ ਪਿਆਰੀ, ਕੋਈ ਸਾਧ ਸੰਗਤ, ਕੋਈ ਸਿੱਖ ਸੰਗਤ, ਉਹ ਗੱਲ ਵੱਖਰੀ। ਇੱਥੇ ਹੀ ਕਿਹਾ ਜਾਂਦਾ ਸਾਜੀ ਨਿਵਾਜੀ। ਬਾਕੀਆਂ ਨੇ ਸਾਜੀ ਹੈ ਪਿਆਰਿਓ, ਬਾਕੀਆਂ ਨੇ ਨਿਵਾਜਿਆ ਨਹੀਂ। ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਏ ਨੇ ਜਿਨ੍ਹਾਂ ਨੇ ਸਾਰੀ ਦੁਨੀਆ ਜਗਤ ਦੇ ਲੋਕਾਂ ਨੂੰ ਆਖਿਆ, ਦੁਨੀਆ ਦੇ ਲੋਕੋ, ਮੇਰੇ ਸਿੱਖ ਨੂੰ ਮੰਦਾ ਨਾ ਬੋਲੀਂ। ਕਿਉਂ ਨਾ ਬੋਲੋ ਮਹਾਰਾਜ? ਮਹਾਰਾਜ ਨੇ ਆਖਿਆ, ਸਿੱਖ ਵਿੱਚ ਮੈਂ ਵਸਦਾ, ਮੇਰੇ ਸਿੱਖ ਨੂੰ ਮੰਦਾ ਨਾ ਬੋਲੀਂ। ਸਿੱਖ ਵਿੱਚ ਮੈਂ ਵਸਦਾ,
ਮੇਰੇ ਸਿੱਖ ਨੂੰ ਮੰਦਾ ਨਾ ਬੋਲੀਂ।
ਸਿੱਖ
ਵਿੱਚ ਮੈਂ ਵਸਦਾ, ਮੇਰੇ ਸਿੱਖ ਨੂੰ ਮੰਦਾ ਨਾ ਬੋਲੀਂ। ਸਿੱਖ ਵਿੱਚ ਮੈਂ ਵਸਦਾ।
ਪੜ੍ਹੋ ਗੱਜ ਕੇ ਬਈ। ਸਿੱਖ ਵਿੱਚ
ਮੈਂ ਵਸਦਾ।
ਇਹ ਜਿਹੜੇ ਮੈਂ ਬਕਸਿਆਂ ਦੀ ਆਵਾਜ਼ ਘਟਾਈ ਹੈ ਨਾ, ਜਿਹੜੀ ਮੈਂ ਕਿਹਾ ਸਾਊਂਡ ਵਾਲੇ ਨੂੰ ਬਕਸਿਆਂ ਦੀ ਆਵਾਜ਼ ਘਟਾਓ, ਉਹ ਮੈਂ ਤਾਂ ਘਟਾਈ ਹੈ ਤੁਹਾਡੇ ਕਰਕੇ, ਤੇ ਨਹੀਂ ਤੇ ਗੂੰਜਾਂ ਪੈਂਦੀਆਂ ਸੀ ਪਹਿਲਾਂ ਵੇਖੋ। ਤੇ ਮੈਂ ਕਿਹਾ ਬਕਸਿਆਂ ਦੀ ਆਵਾਜ਼ ਘਟਾਓ, ਸੰਗਤ ਨੂੰ ਸੁਣੇ, ਤੁਸੀਂ ਨਾਲ ਬੋਲੋ। ਜਦੋਂ ਬਕਸਿਆਂ ਦੀ ਆਵਾਜ਼ ਜ਼ਿਆਦੇ ਹੋਏਗੀ, ਇਕੱਲੇ ਅਸੀਂ ਹੀ ਸੁਣਨਾ, ਫਿਰ ਤੁਸੀਂ ਨਹੀਂ ਸੁਣਨਾ। ਇਸ ਕਰਕੇ ਸਾਰੇ ਮਿਲ ਕੇ ਹਿੱਸਾ ਪਾਓ। ਲੰਗਰ ਚੱਲਦਾ ਹੋਵੇ, ਆਪਾਂ ਕਹਿੰਦੇ ਆ ਨਹੀਂ ਸੇਰ ਦਸੇਰ ਆਟਾ ਪਾਓ, ਆਪਣਾ ਹਿੱਸਾ ਪੈ ਜਾਏਗਾ। ਕਿਤੇ ਲੰਗਰ ਚੱਲਦਾ, ਆਪਾਂ ਕਹਿੰਦੇ ਆ ਸੇਰ ਦਸੇਰ ਆਪਾਂ ਦੁੱਧ ਸਮੁੰਦਰ ਪਹੁੰਚਾ ਦਿਓ, ਹਿੱਸਾ ਪੈ ਜਾਏਗਾ। ਅਖੰਡ ਪਾਠ ਸਾਹਿਬ ਹੁੰਦੇ ਨੇ, 100, 200, 500, 1000 ਰੁਪਈਆ ਭੇਜ ਦਿਓ, ਹਿੱਸਾ ਪੈ ਜਾਏਗਾ। ਉੱਥੇ ਹਿੱਸਾ ਪਾਉਂਦੇ ਆ, ਪਾਉਣਾ ਚਾਹੀਦਾ ਹੈ। ਕੀਰਤਨ ਦੇ ਵਿੱਚ ਵੀ ਹਿੱਸਾ ਪਾਉਣਾ, ਬੋਲੋ ਸੰਗਤੇ, ਕੀਰਤਨ ਦੇ ਵਿੱਚ ਵੀ ਹਿੱਸਾ ਪਾਉਣਾ ਚਾਹੀਦਾ ਹੈ। ਉਹ ਕੀ ਹੈ? ਆਹੀ ਹੈ ਜਿਹੜਾ ਤੁਸੀਂ ਪਾਉਣ ਲੱਗੇ ਹੋ। ਬੋਲੋ ਜੀ। ਸਿੱਖ ਨੂੰ ਮੰਦਾ ਨਾ ਬੋਲੀਂ, ਸਿੱਖ ਵਿੱਚ ਮੈਂ ਵਸਦਾ, ਮੇਰੇ ਸਿੱਖ ਨੂੰ ਮੰਦਾ ਨਾ ਬੋਲੀਂ। ਸਿੱਖ ਵਿੱਚ ਮੈਂ ਵਸਦਾ, ਮੇਰੇ
ਸਿੱਖ ਨੂੰ ਮੰਦਾ ਨਾ ਬੋਲੀਂ।
ਸਿੱਖ
ਵਿੱਚ ਮੈਂ ਵਸਦਾ, ਮੇਰੇ ਸਿੱਖ ਨੂੰ ਮੰਦਾ ਨਾ ਬੋਲੀਂ। ਸਿੱਖ ਵਿੱਚ ਮੈਂ ਵਸਦਾ।
ਮੇਰੇ ਸਿੱਖ ਨੂੰ ਮੰਦਾ ਨਾ, ਸਿੱਖ ਵਿੱਚ। ਗੱਜ ਕੇ ਬਈ।
ਵਿੱਚ ਮੈਂ ਵਸਦਾ।
ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਣਾ, ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਕਰਨੇ ਦੀਦਾਰੇ ਮੇਰੇ, ਦੀਦਾਰੇ ਮੇਰੇ, ਦਰਸ਼ਨ ਕਰੋ ਖਾਲਸੇ ਦਾ। ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ।
ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਖਾਲਸੇ ਦਾ।
ਦਰਸ਼ਨ ਕਰਿਓ
ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ। ਦਰਸ਼ਨ ਕਰਿਓ ਖਾਲਸੇ ਦਾ।
ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ।
ਵਾਹ ਵਾਹ।
ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ ਜੀ।
ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ। ਉਹ ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ। ਖਾਲਸੇ ਦਾ।
ਸਾਧ ਸੰਗਤ ਜੀ, ਮੈਂ ਬੇਨਤੀ ਕਰ